ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਵਿਖੇ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ, ਪੰਜਾਬ ਸਰਕਾਰ ਵੱਲੋਂ ਬਜ਼ੁਰਗਾਂ ਦੀ ਭਲਾਈ ਲਈ ਸਟੇਟ ਐਕਸ਼ਨ ਪਲਾਨ ਅਧੀਨ ਸਾਡੇ ਬਜ਼ੁਰਗ ਸਾਡਾ ਮਾਣ ਅਭਿਆਨ ਤਹਿਤ ਅੱਜ ਬਿਰਧ ਆਸ਼ਰਮ ਮਾਨਵਤਾ ਦੀ ਸੇਵਾ ਲੇਹਲ ਵਿਖੇ ਕੈਂਪ ਲਗਾਇਆ ਗਿਆ। ਤੁਹਾਨੂੰ ਇਹ ਕੈਂਪ ਦੀਆਂ ਲਾਈਵ ਤਸਵੀਰਾਂ ਦਿਖਾਲਦੇ ਹਾਂ। ਹਾਂਜੀ ਮੈਡਮ, ਦੱਸ ਦਿਓ, ਪੰਜਾਬ ਸਰਕਾਰ ਵੱਲੋਂ ਸਾਡੇ ਬਜ਼ੁਰਗ ਸਾਡਾ ਮਾਣ ਤਹਿਤ ਕੈਂਪ ਲਗਾਇਆ ਗਿਆ ਵਾ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲੇਹਲ ਦੇ ਵਿੱਚ ਜੋ ਬਿਰਧ ਆਸ਼ਰਮ ਚੱਲ ਰਿਹਾ, ਜਿਨ੍ਹਾਂ ਦੇ ਪ੍ਰਧਾਨ
ਉਹਨਾਂ ਦੀ ਪੂਰੀ ਟੀਮ, ਅੱਜ ਪੰਜਾਬ ਸਰਕਾਰ ਵੱਲੋਂ ਮੈਡੀਕਲ ਦੀ ਜੋ ਦੇਖ ਰੇਖ ਕਰ ਰਹੇ ਮੈਡਮ ਕਿਰਨਦੀਪ ਕੌਰ ਜੀ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਾਏ ਗਏ ਵੱਖ-ਵੱਖ ਪਿੰਡਾਂ ਵਿੱਚ ਜਿਵੇਂ ਕੈਂਪ ਪਿੱਛੇ ਚੱਲੇ ਹਨ, ਅੱਜ ਪਿੰਡ ਲੇਹਲਾਂ ਦੇ ਬਿਰਧ ਆਸ਼ਰਮ ਵਿੱਚ ਚੱਲ ਰਿਹਾ, ਜਿੱਥੇ ਹਰ ਤਰ੍ਹਾਂ ਦੀ ਪੰਜਾਬ ਸਰਕਾਰ ਵੱਲੋਂ ਸਹੂਲਤ ਦੇਣ ਦਾ ਉਪਰਾਲਾ ਕੀਤਾ ਜਾਂਦਾ ਹੈ। ਅੱਜ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਹਲਕਾ ਕਾਦੀਆਂ ਦੇ ਇੰਚਾਰਜ, ਉਹਨਾਂ ਨੇ ਇਸ ਆਸ਼ਰਮ ਵਿੱਚ, ਇਸ ਕੈਂਪ ਦੇ ਵਿੱਚ ਪਹੁੰਚਣਾ ਸੀ। ਉਹਨਾਂ ਨੂੰ ਜ਼ਰੂਰੀ ਰੁਝੇਵੇਂ ਹੋਣ ਦੇ ਕਾਰਨ ਅੱਜ ਜੋ ਮੋਗਾ ਵਿੱਚ ਨਸ਼ੇ ਵਿਰੁੱਧ ਰੈਲੀ ਚੱਲ ਰਹੀ ਹੈ, ਉੱਥੇ ਪਹੁੰਚੇ ਨੇ ਤੇ ਉਹਨਾਂ ਨੇ ਮੇਰੀ ਡਿਊਟੀ ਲਾਈ ਕਿ ਭੈਣ ਜੀ, ਮੇਰੀ ਇੱਥੇ ਹਾਜ਼ਰੀ ਭਰ ਕੇ ਆਓ। ਉਹਨਾਂ ਦੇ ਕਹੇ ਤੇ ਮੈਂ ਅੱਜ ਬਿਰਧ ਆਸ਼ਰਮ ਲੇਹਲਾਂ ਦੇ ਵਿੱਚ ਪਹੁੰਚੀ ਹਾਂ ਜੀ। ਜੋ ਕੈਂਪ ਲੱਗਾ ਹੈ, ਉੱਥੇ ਵੇਖਿਆ ਗਿਆ ਹੈ, ਬਹੁਤ ਸਾਰੇ ਪੇਸ਼ੈਂਟ ਆ ਰਹੇ ਨੇ, ਆਪਣਾ ਚੈੱਕਅਪ ਕਰਾ ਰਹੇ ਨੇ। ਵੱਖ-ਵੱਖ ਜਿਹੜੇ ਸਹੂਲਤਾਂ ਇੱਥੇ ਮਿਲ ਰਹੀਆਂ ਨੇ, ਹਰ ਤਰ੍ਹਾਂ ਦੀ ਮੈਡੀਕਲ ਸਹੂਲਤ, ਜਿਵੇਂ ਲੇਡੀ ਵਾਸਤੇ ਵੀ ਆ, ਕੰਨਾਂ ਵਾਲੇ ਡਾਕਟਰ ਬੈਠੇ ਹੋਏ ਆ, ਆਈਜ਼ ਵਾਲੇ ਡਾਕਟਰ ਬੈਠੇ ਹੋਏ ਨੇ। ਇਸੇ ਤਰ੍ਹਾਂ ਦੇ ਜਦੋਂ ਇਹ ਕੈਂਪ ਲੱਗਦੇ ਨੇ ਤੇ ਸਾਡੇ ਜੋ ਮਾਨ ਸਾਹਿਬ ਦੀ ਸਰਕਾਰ ਦਾ ਉਪਰਾਲਾ ਹੈ, ਬੜਾ ਚੰਗਾ ਲੱਗਦਾ ਜੀ। ਤੇ ਮੈਂ ਆਸ ਕਰਦੀ ਹਾਂ, ਅਪੀਲ ਕਰਦੀ ਹਾਂ ਪਬਲਿਕ ਨੂੰ ਕਿ ਤੁਹਾਡੇ ਪਿੰਡ ਦੇ ਵਿੱਚ ਜੋ ਸਹੂਲਤਾਂ ਮਿਲ ਰਹੀਆਂ ਨੇ, ਇਹਦਾ ਲਾਭ ਉਠਾਓ, ਵੱਧ ਤੋਂ ਵੱਧ ਪਹੁੰਚ ਕੇ ਤੇ ਇਸ ਲੱਗੇ ਹੋਏ ਕੈਂਪ ਦੀਆਂ ਸਹੂਲਤਾਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦੁਆਰਾ ਸਾਡੇ ਬਜ਼ੁਰਗ ਸਾਡਾ ਮਾਣ, State Action Plan for Senior Citizen ਦੇ ਤਹਿਤ ਇਹ 60 ਸਾਲ ਤੋਂ ਉੱਪਰ ਦੇ ਬਜ਼ੁਰਗਾਂ ਵਾਸਤੇ, ਉਮਰ ਵਾਸਤੇ, ਔਰਤਾਂ ਮਰਦਾਂ ਵਾਸਤੇ ਇਹ ਕੈਂਪ ਲਗਾਇਆ ਗਿਆ। ਇਹਦੇ ਵਿੱਚ ਸਾਰੀਆਂ ਹੀ ਮੈਡੀਕਲ ਸਹੂਲਤਾਂ, ਜਿਹਦੇ ਵਿੱਚ ਸਾਡੇ ਆਯੁਰਵੈਦਿਕ ਡਾਕਟਰ, ਸਾਡੇ ਹੋਮਿਓਪੈਥਿਕ ਡਾਕਟਰ, ਸਾਡੇ ਐਲੋਪੈਥੀ ਵਾਲੇ ਡਾਕਟਰ, ENT, plus pension ਦੀ ਜਿਨ੍ਹਾਂ ਨੇ ਲਗਵਾਉਣੀ ਹੈ, ਸੀਨੀਅਰ ਸਿਟੀਜ਼ਨ ਕਾਰਡ ਬਣਵਾਉਣੇ ਹਨ। ਇਸ ਤੋਂ ਇਲਾਵਾ ਯੋਗਾ ਸੈਸ਼ਨ ਇਸ ਦੇ ਵਿੱਚ ਲਗਾਇਆ ਗਿਆ ਸੀ। ਸੈਲਫ ਹੈਲਪ ਗਰੁੱਪ ਨੂੰ ਇਹਦੇ ਵਿੱਚ ਖਾਸ ਤੌਰ ਤੇ ਇੱਥੇ ਇਨਵਾਈਟ ਕੀਤਾ ਗਿਆ ਸੀਗਾ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਤੋਂ, ਬੈਂਕ ਤੋਂ, ਸਾਰੀਆਂ ਤਰ੍ਹਾਂ ਦੀਆਂ ਸਹੂਲਤਾਂ ਨੂੰ ਇੱਕ ਜਗ੍ਹਾ ਤੇ ਪ੍ਰੋਵਾਈਡ ਕਰਾਉਣ ਦਾ ਜਿਹੜਾ ਇਹ ਉਪਰਾਲਾ ਸੀ, ਜਿਹਦੇ ਵਿੱਚ ਅਸੀਂ ਸੀਨੀਅਰ ਸਿਟੀਜ਼ਨ ਨੂੰ ਬਿਨਾਂ ਕਿਸੇ ਦਿੱਕਤ ਇੱਕ ਜਗ੍ਹਾ ਤੇ ਹੀ ਇਹ ਸਾਰੀਆਂ ਸੁਵਿਧਾਵਾਂ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਮੈਡਮ ਜੀ, ਅੱਜ ਤੁਸੀਂ ਪਹੁੰਚੇ ਹੋ ਬਿਰਧ ਆਸ਼ਰਮ ਮਾਨਵਤਾ ਦੀ ਸੇਵਾ ਲੇਹਲ ਵਿਖੇ, ਇਹਨਾਂ ਦੇ ਪ੍ਰਬੰਧ ਕਿੱਦਾਂ ਦੇ ਲੱਗੇ ਤੁਹਾਨੂੰ?
ਇਹ ਬੜਾ ਨਿਵੇਕਲਾ ਇਹਨਾਂ ਦਾ ਉਪਰਾਲਾ ਦੇਖਣ ਨੂੰ ਸਾਹਮਣੇ ਆਇਆ ਹੈ ਕਿ ਆਪਣੇ ਐਫਰਟ ਦੇ ਨਾਲ ਇਹ ਬਹੁਤ ਹੀ ਜਿਹੜੇ ਨੀਡੀ ਲੋਕ ਨੇ, ਜਿਨ੍ਹਾਂ ਨੂੰ ਕੋਈ ਨਹੀਂ ਸਾਂਭ ਰਿਹਾ, ਉਹਦੇ ਵਿੱਚ ਇਹਨਾਂ ਦੇ ਕੋਲ ਸਾਰੀਆਂ ਕੈਟਾਗਰੀਜ਼ ਦੇ ਨੇ, ਬਜ਼ੁਰਗ ਵੀ ਨੇ, ਬੇਆਸਰੇ ਵੀ ਨੇ ਔਰ ਇਹਨਾਂ ਦੇ ਕੋਲ ਜਿਹੜੇ ਆਪਣੀਆਂ ਸਾਈਕੈਟ੍ਰਿਕ, ਸਾਈਕੋਲੋਜੀਕਲ ਇਸ਼ੂਜ਼ ਤੋਂ ਜੂਝ ਰਹੇ ਲੋਕ ਨੇ, ਉਹਨਾਂ ਦਾ ਵੀ ਇਹ ਬਹੁਤ ਸੋਹਣਾ ਤਨਦੇਹੀ ਨਾਲ ਇਹਨਾਂ ਦੀ ਜਿਹੜੀ ਹੈ ਮਦਦ ਕਰ ਰਹੇ, ਉਹਨਾਂ ਦਾ ਸਾਂਭ ਸੰਭਾਲ ਕਰ ਰਹੇ ਨੇ।
ਮੈਡਮ, ਸਮਾਜ 'ਚ ਜ਼ਿਆਦਾਤਰ ਹੋ ਰਿਹਾ ਕਿ ਬਜ਼ੁਰਗਾਂ ਨੂੰ ਸਾਂਭਿਆ ਨਹੀਂ ਜਾ ਰਿਹਾ, ਇਹੋ ਜਿਹੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਇਹ ਸਾਡੇ ਸਮਾਜ ਦਾ ਇੱਕ ਤੁਸੀਂ ਵਿਘਟਨ ਹੀ ਕਹਿ ਲਓ, ਇਹ ਇੱਕ ਮਤਲਬ ਬਲੈਕ ਸਾਈਡ ਹੈਗੀ ਇਸ ਚੀਜ਼ ਨੂੰ। ਅਸੀਂ ਡੈਫੀਨੇਟਲੀ ਇਹਦਾ ਇਹੀ ਮੈਸੇਜ ਆ ਕਿ ਪੇਰੈਂਟਸ ਤੋਂ ਹੀ ਬਣ ਕੇ ਅਸੀਂ ਇੱਥੇ ਪਹੁੰਚੇ ਹਾਂ। ਕੋਈ ਵੀ ਬੰਦਾ ਬਿਨਾਂ ਪੇਰੈਂਟਸ ਦੀ ਸਪੋਰਟ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਸਰਵਾਈਵ ਨਹੀਂ ਕਰਦਾ। ਤਾਂ ਜਦੋਂ ਸਾਡੀ ਵਾਰੀ ਹੈ ਉਹਨਾਂ ਨੂੰ ਮਦਦ ਕਰਨ ਦੀ ਜਾਂ ਉਹਨਾਂ ਨੂੰ ਦਾ ਸਹਾਰਾ ਬਣਨ ਦੀ, ਉਦੋਂ ਪਿੱਛੇ ਹਟਣਾ ਇਹ ਬਹੁਤ ਮਾੜੀ ਗੱਲ ਹੁੰਦੀ ਹੈ। ਆਪਣੇ ਪੇਰੈਂਟਸ ਨੂੰ, ਸਾਨੂੰ ਖੁਦ ਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ till the last breath of life.
Thank you.
ये बहुत बड़ा उपराला है। मैं सबसे पहले तो सबको सत श्री अकाल, नमस्कार बोलती हूँ। मैं अर्पणा शर्मा, हेल्पेज इंडिया वृद्धाश्रम की मैनेजर हूँ। ये जो पंजाब सरकार द्वारा ਸਾਡੇ ਬਜ਼ੁਰਗ ਸਾਡਾ ਮਾਣ ਉਪਰਾਲਾ चलाया जा रहा है, ये बहुत ही उम्दा स्कीम है सरकार की, जिसके तहत बहुत से प्रोग्राम चलाए जा रहे हैं, मेडिकल सुविधाएं दी जा रही हैं। इसके साथ जो भी पीढ़ियों के अंदर जनरेशन गैप आ रहा है, उस गैप को खत्म करने के लिए उपराले चलाए जा रहे हैं। बुजुर्गों को डिजिटली सशक्त करने के लिए अवेयरनेस कैंप लग रहे हैं। ये एक बहुत ही बड़ा और अच्छा उपराला है, जिससे हम कोशिश कर रहे हैं सरकार के साथ मिल के कि बुजुर्गों के साथ जो भी मान सम्मान है उनको भरपूर मिले और जो ये डिजिटली वो थोड़ा वीक है उसको भी हम कवर कर सकें। बहुत ही बढ़िया प्रबंध है मानवता दी सेवा आश्रम की तरफ से और यहाँ के जो पंकज जी हैं, जो यहाँ चला रहे हैं, बहुत ही उम्दा काम कर रहे हैं समाज के लिए। उनका काम जो है सबको पता ही है, कैसे बुजुर्गों को और सबको सहारा दे रहे हैं, उनकी देखरेख कर रहे हैं, काबिल तारीफ है। Thank you.
ਬਹੁਤ ਵਧੀਆ ਜੀ, ਚੰਗਾ ਉਪਰਾਲਾ ਵਾ। ਅੱਜ ਵੱਖ-ਵੱਖ ਵਿਭਾਗ ਦੇ ਜਿਹੜੇ ਇੱਥੇ ਮਾਹਿਰ ਆਏ ਨੇ, ਉਹ ਲੋਕਾਂ ਨੂੰ ਫੈਸਿਲਿਟੀ ਦੇ ਰਹੇ ਨੇ ਤੇ ਲੋਕਾਂ ਨੇ ਬਹੁਤ ਅੱਜ ਫਾਇਦਾ ਲਿਆ ਇਸ ਕੈਂਪ ਦਾ। ਇਦਾਂ ਦੇ ਕੈਂਪ ਲੱਗਦੇ ਰਹਿਣੇ ਚਾਹੀਦੇ, ਇਹ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ।
ਹਾਂਜੀ ਪੰਕਜ ਜੀ, ਦੱਸ ਦਿਓ, ਪੰਜਾਬ ਸਰਕਾਰ ਦੇ ਯਤਨਾਂ ਸਦਕਾ ਅੱਜ ਸਾਡੇ ਬਜ਼ੁਰਗ ਸਾਡਾ ਮਾਣ ਤਹਿਤ ਕੈਂਪ ਲਗਾਇਆ, ਪ੍ਰਬੰਧ ਕੀਤੇ ਆ ਤੁਸੀਂ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬ ਸਰਕਾਰ ਵੱਲੋਂ ਸਾਡੇ ਬਜ਼ੁਰਗ ਸਾਡਾ ਮਾਣ ਪਲਾਨ ਤਹਿਤ ਅੱਜ ਬਹੁਤ ਵੱਡਾ ਮੈਡੀਕਲ ਚੈੱਕਅਪ ਕੈਂਪ ਅਤੇ ਹੋਰ ਕਾਨੂੰਨੀ ਸੇਵਾਵਾਂ ਦਾ ਇੱਥੇ ਕੈਂਪ ਬਹੁਤ ਲੱਗਾ ਵੱਡਾ, ਜਿਹਦੇ ਵਿੱਚ ਸਾਡੇ ਕੋਲ ਕਰੀਬਨ ਕੋਈ 16-17 ਡਾਕਟਰ ਸਾਹਿਬਾਨ ਪਹੁੰਚੇ ਨੇ ਅਲੱਗ-ਅਲੱਗ ਫੈਸਿਲਿਟੀਆਂ ਦੇ ਔਰ ਇੱਥੇ।
ਬੈਂਕਿੰਗ ਸੇਵਾਵਾਂ ਔਰ ਯੋਗਾ ਦੇ ਹੋ ਗਏ, ਹੋਰ ਵੀ ਸਟੂਡੈਂਟ ਆਏ ਸਾਡੇ ਕੋਲ ਸਰਕਾਰੀ ਸਕੂਲ ਪਿੰਡ ਲੇਹਲ ਤੋਂ, ਉਹਨਾਂ ਨੂੰ ਵੀ ਆਉਣ ਵਾਲੇ ਫਿਊਚਰ ਬਾਰੇ, ਉਹਨਾਂ ਦੀ ਜੋ ਸਾਨੂੰ ਪਲੈਨਿੰਗ, ਉਹਦੇ ਬਾਰੇ ਵੀ ਸਾਡੇ ਡੀਐਸਓ ਮੈਡਮ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਸੀ। ਸਾਡੀ ਪੰਜਾਬ ਸਰਕਾਰ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ। ਅੱਜ ਤਕਰੀਬਨ ਇੱਥੇ 350 400 ਦੇ ਕਰੀਬ ਜਿਹੜੇ ਇੱਥੇ ਮੈਂਬਰ ਆ ਕੇ, ਸੰਗਤਾਂ ਆ ਕੇ ਲਾਹਾ ਲੈ ਗਈਆਂ ਨੇ ਔਰ ਉਹਨਾਂ ਨੂੰ ਮੌਕੇ ਤੇ ਹੀ ਦਵਾਈਆਂ, ਇਲਾਜ ਮੁਹੱਈਆ ਕਰਾਇਆ ਗਿਆ ਵਾ। ਸੋ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ, ਸਾਰੇ ਪ੍ਰਬੰਧਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।